ਸੂਬੇ ਅੰਦਰ ਬਲਾਤਕਾਰ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਸੱਚ ਸਾਬਿਤ ਹੁੰਦੀਆਂ ਨੇ ਤੇ ਕੁਝ ਝੂਠੀਆਂ। ਅਜਿਹੀ ਹੀ ਇੱਕ ਘਟਨਾ ਫਿਰੋਜ਼ਪੁਰ ਸਰਹੱਦੀ ਪਿੰਡ ਕਮਾਲੇ ਵਾਲੇ ਤੋਂ ਸਾਹਮਣੇ ਆਈ ਸੀ, ਜਿੱਥੇ ਇੱਕ ਪੀੜਤ ਔਰਤ ਨੇ ਇਲਜ਼ਾਮ ਲਗਾਏ ਕਿ ਉਸਦਾ ਜਦੋਂ ਪਰਿਵਾਰ ਵਿਆਹ ਤੇ ਗਿਆ ਹੋਇਆ ਸੀ ਤਾਂ ਉਸਦੇ ਘਰ ਦੇ ਵਿੱਚ ਵਿਅਕਤੀ ਨੇ ਦਾਖਲ ਹੋ ਕੇ ਉਸਦੇ ਨਾਲ ਸਮੂਹਿਕ ਬਲਾਤਕਾਰ ਕੀਤਾ ਹੈ ਅਤੇ ਹੁਣ ਉਸ ਆਰੋਪੀ ਦੀ ਪਤਨੀ ਮੀਡੀਆ ਦੇ ਸਾਹਮਣੇ ਆਈ ਹੈ, ਜਿਸ ਨੇ ਦੱਸਿਆ ਕਿ ਮੇਰਾ ਪਤੀ ਬਿਲਕੁਲ ਨਿਰਦੋਸ਼ ਹੈ। ਮੇਰੇ ਪਤੀ ਨੂੰ ਇਸ ਗਿਰੋਹ ਵੱਲੋਂ ਹੁਣ ਹਨੀ ਟਰੈਪ ਦੇ ਵਿੱਚ ਝੂਠਾ ਫਸਾਇਆ ਜਾ ਰਿਹਾ। ਉਹਨਾਂ ਕਿਹਾ ਕਿ ਪਹਿਲਾਂ ਇਸ ਗਿਰੋਹ ਨੇ ਮੇਰੇ ਪਤੀ ਤੋਂ 2.5 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਉਸ ਦੀ ਆਡੀਓ ਵੀ ਮੌਜੂਦ ਹੈ।
ਜੋ ਕਿ ਇੱਥੇ ਪਿੰਡ ਇੱਕ ਜੱਲੋਕਿਆ ਪਿੰਡ ਦੇ ਜਨਾਨੀਆਂ ਨੇ, ਜਿਨ੍ਹਾਂ ਨੇ ਇੱਕ ਗਰੋਹ ਬਣਾਇਆ, ਵੱਡਾ ਗੈਂਗ ਹੈ ਉਹਨਾਂ ਦਾ, ਜੋ ਕਿ ਜਿਵੇਂ ਮੇਰੇ ਪਤੀ ਨੂੰ ਮੰਨ ਲਓ ਉਹਨਾਂ ਹਨੀ ਟੈਪ ਲਗਾਇਆ, ਉਹਨਾਂ ਤੇ ਹਨੀ ਟੈਪ ਲਗਾ ਕੇ ਉਹਨੂੰ ਬਲੈਕਮੇਲ ਕਰਦੇ ਰਹੇ। ਦਲਾਲ ਵੀ ਛੱਡੇ ਹੋਏ ਨੇ ਦੋ ਤਿੰਨ, ਜੋ ਕਿ ਜੋਗਿੰਦਰ ਸਿੰਘ ਉਹਨਾਂ ਦਾ ਜਵਾਈ, ਉਹ ਸਾਨੂੰ ਇੱਥੇ ਆ ਕੇ ਧਮਕੀਆਂ ਧਮਕੀਆਂ ਦੇ ਜਾਂਦੇ ਨੇ। ਗੱਡੀ ਤੇ ਆਉਂਦੇ ਨੇ ਤਿੰਨ ਚਾਰ ਬੰਦੇ। ਅੱਗੇ ਸਾਡੇ ਕੋਲ ਆਡੀਓ ਵੀ ਹੈਗੀ ਉਹਨਾਂ ਦੀ, ਜੋ ਸਾਨੂੰ ਕਿ ਬਲੈਕਮੇਲ ਕਰਦੇ ਸੀ ਫੋਨ ਤੇ। ਸਾਡੇ ਕੋਲ ਆਡੀਓ ਵੀ ਹੈਗੀ, ਅਸੀਂ ਨਾਲ ਲਗਾਵਾਂਗੇ ਆਡੀਓ ਵੀ। ਕਹਿੰਦੇ ਸੀ, ਮੰਗ ਕਰਦੇ ਸੀ ਪੈਸੇ ਦੀ, ਕਹਿੰਦੇ ਸੀ ਵੀ ਤੁਸੀਂ ਮੈਨੂੰ 2.5-3 ਲੱਖ ਰੁਪਈਆ ਦੇ ਦਿਓ, ਨਹੀਂ ਤਾਂ ਅਸੀਂ ਉਸੇ ਔਰਤ ਦੇ ਥਰੂ ਤੁਹਾਡੇ ਪਤੀ ਤੇ ਪਰਚਾ ਕਰਾਵਾਂਗੇ। ਹਾਂਜੀ, ਤੇ ਉਹਨਾਂ ਪਰਚਾ ਕਰਾਤਾ ਜਦੋਂ ਅਸੀਂ ਇਨਕਾਰ ਕਰਤਾ ਸੀ ਪੈਸਿਆਂ ਦਾ। ਤੇ ਪਹਿਲਾਂ ਉਹਨੂੰ ਹਨੀ ਟੈਪ ਕਰਾ ਕੇ ਫਸਾ ਲਿਆ ਆਪਦੇ ਜਾਲ ਵਿੱਚ, ਫਿਰ ਉਸ ਤੋਂ ਬਾਅਦ ਮੰਗ ਰੱਖੀ ਗਈ ਪੈਸਿਆਂ ਬਾਰੇ। ਜਦੋਂ ਹੁਣ ਅਸੀਂ ਜਵਾਬ ਦੇ ਦਿੱਤਾ ਹੈ ਤੇ ਹੁਣ ਸਾਡੇ ਤੇ ਬਲਾਤਕਾਰ ਦਾ ਪਰਚਾ ਕਰਾਤਾ ਨੇ। ਇਸ ਟਾਈਮ ਉਹ ਜੇਲ੍ਹ ਵਿੱਚ ਨੇ। ਇਹ ਗਰੀਬਾਂ, ਕਈ ਪਰਿਵਾਰ ਗਰੀਬ ਵਿਚਾਰਿਆਂ ਨੂੰ ਇਹ ਪਰੇਸ਼ਾਨ ਕਰਦੀਆਂ ਨੇ, ਬਦਤਮੀਜ਼ ਔਰਤਾਂ ਨੇ, ਬੇਸ਼ਰਮ। ਇਹਨਾਂ ਨੂੰ ਕੋਈ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਚੰਗੀ ਤਰ੍ਹਾਂ। ਜੋ ਮੈਂ ਦਰਖਾਸਤ ਵੀ ਲਗਾਈ ਹੈ, ਦਰਖਾਸਤ ਲਗਾਈ ਹੈ, ਉਸ ਦਰਖਾਸਤ ਦੀ ਡੂੰਘਾਈ ਤੱਕ ਜਾਂਚ ਪੜਤਾਲ ਕੀਤੀ ਜਾਵੇ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਿਹੜੀਆਂ ਔਰਤਾਂ ਨੇ ਨਾ, ਜਿਨ੍ਹਾਂ ਇਹ ਜਿਹੜੇ ਇਹ ਗਰੋਹ ਬਣਿਆ ਹੋਇਆ ਹੈ, ਇਹਨਾਂ ਅੱਗੇ ਇੱਥੇ ਕਮਾਲੇ ਵਾਲੇ ਪਿੰਡ, ਇੱਥੇ ਵੀ ਇੱਕ ਦੋ ਤਿੰਨ ਵਿਅਕਤੀਆਂ ਦੇ ਇਸ ਤਰ੍ਹਾਂ ਨਾਂ ਵਿੱਚ ਲਿਖਾ ਕੇ ਪਰਚੇ ਦੇ ਉਹਨਾਂ ਕੋਲ ਵੀ ਪੈਸੇ ਇਹਨਾਂ ਹੜੱਪੇ ਸੀ 2.5 ਲੱਖ ਰੁਪਇਆ। ਇਹ ਕਈ ਗਰੀਬ ਵਿਚਾਰਿਆਂ ਨੂੰ ਪਰੇਸ਼ਾਨ ਕਰਦੀਆਂ ਨੇ, ਉਹਨਾਂ ਦਾ ਖੂਨ ਨਿਚੋੜਦੀਆਂ ਨੇ। ਅਸੀਂ ਵੀ ਗਰੀਬ ਹਾਂ, ਅਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਵੀ ਪੈਸਿਆਂ ਦੀ ਮੰਗ ਕੀਤੀ ਗਈ। ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ ਇਹਨਾਂ ਔਰਤਾਂ ਦਾ।
ਉੱਥੇ ਹੀ ਰੇਪ ਪੀੜਤਾ ਔਰਤ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮੇਰਾ ਪਰਿਵਾਰ ਵਿਆਹ ਤੇ ਗਿਆ ਹੋਇਆ ਸੀ ਤੇ ਮੇਰਾ ਪਤੀ ਰਾਤ ਨੂੰ ਸੋ ਰਿਹਾ ਸੀ ਤਾਂ ਅਚਾਨਕ ਦਰਵਾਜ਼ਾ ਖੜਕਣ ਦੀ ਆਵਾਜ਼ ਆਈ ਤਾਂ ਬਾਹਰ ਜਾ ਕੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਤਿੰਨ ਵਿਅਕਤੀਆਂ ਨੇ ਮੇਰੇ ਨਾਲ ਸਮੂਹਿਕ ਜਬਰ ਜਨਾਹ ਕੀਤਾ ਸੀ।
ਸਾਡੇ ਨਾਲ ਰਾਤ ਨੂੰ ਮੈਂ ਇਕੱਲੀ ਸੀ ਘਰੇ। ਰਾਤ ਨੂੰ ਗੇਟ ਸਾਡਾ ਖੜਕਿਆ, ਦੂਜੇ ਸਾਡੇ ਘਰ ਦੇ।
ਕੱਲੀ ਸੀ ਘਰੇ?
ਹਾਂ, ਇਕੱਲੀ ਸੀ।
ਹੋਰ ਵੀ ਪਰਿਵਾਰ ਹੈਗਾ?
ਹੋਰ ਨਹੀਂ ਸੀ, ਮੇਰੇ ਘਰ ਵਾਲੇ ਸੀ ਘਰੇ। ਦੂਜੇ ਵਿਆਹ ਤੇ ਗਏ ਹੋਏ ਸੀ।
ਤੇ ਗੇਟ ਖੜਕਾ ਤੇ ਮੈਂ ਕਿਹਾ ਖਰੇ ਭੱਜ ਕੇ ਗਏ, ਮੈਂ ਗੇਟ ਖੋਲ੍ਹਿਆ ਵੀ ਮੇਰੇ ਘਰ ਦੇ ਆ ਗਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ, ਗੇਟ ਦਵਾ ਦਵ ਖੋਲ੍ਹ ਕੇ ਤੇ ਉਹਨਾਂ ਮੈਨੂੰ ਧੱਕਾ ਕੀਤਾ। ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ ਤੇ ਇੱਕ ਦੂਜੇ ਕਾਲੇ ਸਿੰਘ ਨੇ ਬਾਂਹ ਫੜੀਆਂ।
ਪਿੱਪਲ ਸਿੰਘ ਕਿੱਥੋਂ ਦਾ ਰਹਿਣ ਵਾਲੇ ਨੇ ਬੰਦੇ?
ਉਹ ਪਿੰਡ ਚਾਂਦੇ ਵਾਲੇ ਦੇ ਟਾਹਣੀ ਤੋਂ।
ਅੱਛਾ।
ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ਢੱਕੀ ਰੱਖਾ ਹੈ ਤੇ ਦੂਜੇ ਕੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਫੜੀਆਂ ਰੱਖੀਆਂ ਨੇ।
ਹੂੰ।
ਪਿੱਪਲ ਸਿੰਘ ਨੇ ਮੇਰੇ ਨਾਲ ਧੱਕਾ ਕੀਤਾ ਹੈ।
ਹੈ।
ਧੱਕਾ ਕਰਕੇ ਤੇ ਉਹਨੇ ਨੂੰ ਮੈਂ ਸ਼ੋਰ ਮਚਾ ਰਹੀ ਆ, ਮੇਰੇ ਘਰ ਵਾਲੇ ਉੱਠੇ, ਉਹਨੇ ਨੂੰ ਮੇਰਾ ਘਰ ਵਾਲਾ ਬੱਖੇ ਬੁੱਖੇ ਪਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਧੱਕਾ ਮਾਰ ਕੇ ਭੱਜ ਗਏ। ਫਿਰ ਮੇਰੇ ਘਰ ਵਾਲਾ ਮਗਰ ਭੱਜਾ, ਕੰਧ ਤੋਂ ਟੱਪ ਕੇ ਫਿਰ ਭੱਜ ਗਏ। ਮੇਰੇ ਘਰ ਵਾਲੇ ਨੂੰ ਇੱਟ ਮਾਰੀ ਨੇ, ਸੱਟ ਮਾਰ ਕੇ ਫਿਰ ਭੱਜ ਗਿਆ ਸੀ। ਤੇ ਅਸੀਂ ਫਿਰ ਮੇਰੇ ਘਰ ਵਾਲਾ ਹਟਕਾ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲੇ ਨੇ ਫਿਰ ਉਠਾਇਆ ਮੈਨੂੰ ਆ ਕੇ।
ਨਹੀਂ, ਤੁਹਾਡੇ ਮਰਜ਼ੀ ਦੇ ਬਿਨਾਂ ਜਬਰੀ ਕੀਤੀ ਗਈ?
ਹਾਂ, ਮੇਰੇ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਕੀਤੀ।
ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਛੱਡ ਗਏ ਸੀ?
ਬਹੁਤ ਮਾੜੇ ਹਾਲਾਤ ਸੀ ਜੀ।
ਹੂੰ। ਕੀ ਬੇਪਰਦ ਛੱਡ ਕੇ ਕਿਸ ਤਰ੍ਹਾਂ?
ਹਾਂ, ਬੇਪਰਦ ਛੱਡ ਗਏ ਸੀ।
ਹੂੰ ਹੂੰ।
ਹਾਂ।
ਭੱਜ ਕੇ ਫਰਾਰ ਹੋ ਗਏ ਸਾਰੇ?
ਹਾਂ, ਭੱਜ ਕੇ ਫਰਾਰ ਹੋ ਗਏ।
ਕਿੱਧਰੋਂ ਫਰਾਰ ਹੋਏ ਨੇ, ਕਿਹੜੀ ਜਗ੍ਹਾ?
ਇੱਧਰੋਂ ਕੰਧ ਵਾਲੇ ਪਾਸੋਂ ਹੋ ਗਏ।
ਗੇਟ ਤੋਂ ਨਹੀਂ ਹੋਏ? ਗੇਟ ਲੱਗਾ ਸੀ?
ਗੇਟ ਤੋਂ। ਹਾਂ, ਗੇਟ ਲੱਗਾ, ਉਹਨਾਂ ਗੇਟ ਲਾ ਲਿਆ।
ਕਿ ਤੁਸੀਂ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਗੇਟ ਲਾਇਆ ਸੀ?
ਗੇਟ ਲਾਤਾ ਸੀ ਉਹਨਾਂ ਨੇ।
ਉਹਨਾਂ ਨੇ ਗੇਟ ਲਾਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ?
ਹਾਂ। ਹਾਂ, ਭੱਜ ਗਏ ਉਸ ਤੋਂ ਬਾਅਦ।
ਜ਼ਬਰਦਸਤੀ ਕਰਕੇ?
ਹਾਂ, ਜ਼ਬਰਦਸਤੀ ਕਰਕੇ।
ਹੁਣ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲਏ ਨੇ?
ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲਏ ਨੇ, ਪਰ ਅਗਾਂਹ ਕਾਰਵਾਈ ਨਹੀਂ ਕਰਦੇ ਪਏ।
ਕੀ ਬਿਆਨ ਹੈ, ਕਿਹੜੇ ਥਾਣੇ ਵਾਲਿਆਂ ਨੇ ਕੀਤੇ ਨੇ?
ਸਦਰ ਵਾਲੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ?
ਨਾ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂ, ਕਾਰਵਾਈ ਪਿੱਪਲ ਸਿੰਘ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਸ਼ੁਰੂ ਹੋਣੀ ਚਾਹੀਦੀ।
ਹਾਂ ਹਾਂ। ਹੋਣੀ ਚਾਹੀਦੀ।
ਹਾਂ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਚਾਹੀਦਾ ਹੈ। ਮੇਰੇ ਬੱਚੇ ਰੁਲਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ ਥਾਂ ਥਾਂ ਤੇ।
ਹੂੰ ਹੂੰ ਹੂੰ।
ਤੇ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਵੀ ਮੈਨੂੰ ਧੱਕੇ ਮੈਨੂੰ ਦਿੰਦੇ ਨੇ।
ਧਮਕੀਆਂ ਦਿੰਦੇ ਨੇ ਜੀ?
ਹਾਂ।
ਤੁਹਾਨੂੰ ਵੀ ਦਿੰਦੇ ਨੇ ਮਾਰਨ ਨੂੰ?
ਹਾਂ, ਜੇ ਨਹੀਂ।
ਦੂਜੇ ਪਾਸੇ ਜਦ ਇਸ ਮਾਮਲੇ ਨੂੰ ਲੈ ਕੇ ਰਣਧੀਰ ਕੁਮਾਰ ਐਸਪੀਡੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇੱਕ ਔਰਤ ਦੇ ਬਿਆਨਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਲਈ ਹੁਣ ਮੁੱਢਲੀ ਜਾਂਚ ਕੀਤੀ ਜਾਵੇਗੀ।
ਸਰ, ਇੱਕ ਵਿਆਹੁਤਾ ਔਰਤ ਨਾਲ ਰੇਪ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀ?
ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਜ਼ ਪਰ ਜਿਹੜਾ ਹੈਗਾ ਲਾਅ, ਜਿਵੇਂ ਕੋਈ ਕੋਗਨੀਜ਼ੇਬਲ ਅਫੈਂਸ ਦੀ ਕੰਪਲੇਂਟ ਆਉਂਦੀ ਹੈ ਤੋ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/24 ਦਰਜ ਕੀਤਾ ਗਿਆ ਹੈ ਸਿੱਧਾ ਥਾਣੇ ਵਿੱਚ ਤੇ ਤਫਤੀਸ਼ ਜਾਰੀ ਹੈ। ਛੇਤੀ ਤੋਂ ਛੇਤੀ ਅਸੀਂ ਜਿਹੜੀ ਤਫਤੀਸ਼ ਉਹ ਮੁਕੰਮਲ ਕਰਾਂਗੇ। ਧੰਨਵਾਦ ਜੀ।
ਖੈਰ, ਬਲਾਤਕਾਰ ਵਰਗੇ ਮਾਮਲਿਆਂ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਜ਼ਰੂਰ ਚਾਹੀਦੀ ਹੈ, ਕਿਉਂਕਿ ਕਈ ਵਾਰ ਅਜਿਹੇ ਕੇਸਾਂ ਦੇ ਵਿੱਚ ਨਾਜਾਇਜ਼ ਲੋਕ ਵੀ ਫਸ ਜਾਂਦੇ ਨੇ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਅਸਲ ਸੱਚਾਈ ਉਦੋਂ ਪਤਾ ਲੱਗੇਗੀ ਜਦੋਂ ਪੁਲਿਸ ਅਧਿਕਾਰੀਆਂ ਵੱਲੋਂ ਬਰੀਕੀ ਨਾਲ ਜਾਂਚ ਕਰਕੇ ਸਾਰਾ ਸੱਚ ਸਾਹਮਣੇ ਲਿਆਂਦਾ ਜਾਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।